ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ welcome ਕਰਦੇ ਤੁਹਾਡੇ ਆਪਣੇ YouTube channel Dhaliwal family vlog ਦੇ ਵਿੱਚ। ਇਹ ਮੈਂ ਨਾ ਛੋਟਾ ਜਿਹਾ ਵਲੌਗ ਜਿਹੜਾ ਹੈਗਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹੈਗੀ ਆ, ਤੇ ਤੁਸੀਂ ਸਾਰੇ ਜਣੇ ਗੈਸ ਕਰਕੇ ਜ਼ਰੂਰ ਦੱਸਿਓ ਕਿ ਕਿਸ ਚੀਜ਼ ਦਾ ਵਲੌਗ ਪਾ ਰਹੇ ਹਾਂ ਅਸੀਂ। ਤੇ ਵੈਸੇ ਵੀ ਤੁਹਾਨੂੰ ਸਾਡੇ ਥੰਬਨੇਲ ਤੋਂ ਪਤਾ ਲੱਗ ਹੀ ਜਾਣਾ ਹੈਗਾ ਹੈ ਕਿ ਇਹ ਕਿਸ ਚੀਜ਼ ਦਾ ਵਲੌਗ ਹੈਗਾ ਆ। ਤੇ ਪਲੀਜ਼ ਸਾਰੇ ਜਣੇ ਵਲੌਗ ਨੂੰ ਜ਼ਰੂਰ ਇੰਜੋਏ ਕਰਿਓ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਲਾਈਕ ਕਮੈਂਟ ਕਰਨਾ ਨਾ ਭੁੱਲਿਓ ਤੇ ਜੁੜੇ ਰਹੋ ਤੁਸੀਂ ਸਾਡੇ ਵਲੌਗ ਦੇ ਨਾਲ। ਤੇ ਲਓ ਜੀ, ਇੱਥੇ ਕਾਫੀ ਜ਼ਿਆਦਾ ਹਨੇਰਾ ਹੋ ਗਿਆ। ਹੁਣ ਅਜੇ ਸਾਡੇ ਗੈਸਟ ਆਏ ਸੀ ਤੇ ਗੈਸਟ ਗਏ ਹੋਏ ਸੀਗੇ ਬਾਹਰ ਗੱਡੀ 'ਚ ਸਮਾਨ ਕੱਢਣ, ਤੇ ਅਜੂਨੀ ਵੀ ਉਹਨਾਂ ਦੇ ਨਾਲ ਗਈ ਹੋਈ ਸੀਗੀ। ਉਹਨਾਂ ਦੇ ਅੱਗੇ ਪਿੱਛੇ ਘੁੰਮੀ ਜਾ ਰਹੀ ਸੀ। ਤੁਹਾਨੂੰ ਪਤਾ ਹੈ ਕਿ ਇਹਨੂੰ ਬਹੁਤ ਸ਼ੌਂਕ ਆ ਘੁੰਮਣ ਦਾ, ਤਾਂ ਕਰਕੇ ਜਦੋਂ ਕੋਈ ਘਰੇ ਆ ਜਾਏ ਇਸ ਨੂੰ ਬਹੁਤ ਚਾਅ ਹੁੰਦਾ ਆ।
ਆ ਸਾਡੇ ਹੁਣ ਗੈਸਟ ਆਏ ਰਾਤ ਵੇ। ਹਾਂ, ਨਾਲ ਸਾਡੀ ਗੈਸਟ ਵੀ ਆਈ ਨਿੱਕੀ ਜੀ।
ਤੇ ਆਪਾਂ ਜੀ ਦੋ ਕੁ ਗੈਸਟ ਆਪਣੇ ਬੁਲਾਏ ਹੋਏ ਸੀਗੇ, ਜਿਹੜੇ ਮੇਨ ਗੈਸਟ ਸੀਗੇ ਬਸ ਉਹੀ ਆਏ ਸੀਗੇ, ਹੋਰ ਕੋਈ ਨਹੀਂ ਆਇਆ ਹੈਗਾ ਤੇ ਨਾ ਹੀ ਆਪਾਂ ਕਿਸੇ ਨੂੰ ਬੁਲਾਇਆ ਸੀ।
ਤੇ ਲਓ ਜੀ, ਆਪਣਾ ਰੋਟੀ ਪਾਣੀ ਜਿਹੜਾ ਹੋ ਗਿਆ ਹੋ, ਤੇ ਆਪਾਂ ਜੀ ਹੁਣ ਲੱਗੇ ਆਪਾਂ ਵੀ ਰੋਟੀ ਖਾਣ। ਤੇ ਆਪਾਂ ਤੁਹਾਨੂੰ ਦੱਸਾਂਗੇ ਜੀ ਇਹ ਆਪਾਂ ਕਾਹਦੀ ਵੀਡੀਓ ਪਾ ਰਹੇ ਆ, ਤੁਹਾਡੇ ਨਾਲ ਕੀ ਸ਼ੇਅਰ ਕਰਦੇ ਪਏ ਹੈਗੇ, ਕੀ ਸਾਡੇ ਘਰੇ ਪ੍ਰੋਗਰਾਮ ਆ। ਇਹ ਤੁਸੀਂ ਸਾਰੇ ਜਾਣੇ ਜ਼ਰੂਰ ਗੈਸ ਕਰਿਓ, ਕਿਉਂਕਿ ਇਹ ਗੈਸਿੰਗ ਵਲੌਗ ਹੈਗਾ ਆ। ਤੇ ਇਹ ਨਾਈਟ ਟਾਈਮ ਦਾ ਵਲੌਗ ਹੈ, ਕਿਉਂਕਿ ਡੇ ਦੇ ਵਿੱਚ ਮੇਰਾ ਬਿਲਕੁਲ ਟਾਈਮ ਨਹੀਂ ਲੱਗਿਆ ਹੈਗਾ, ਕਿਉਂਕਿ ਬਹੁਤ ਜ਼ਿਆਦਾ ਬਿਜੀ ਸੀਗੇ ਆਪਾਂ, ਤਾਂ ਕਰਕੇ। ਤੇ ਹੁਣ ਵੀ ਕਾਫੀ ਬਿਜੀ ਸੀਗੇ। ਤੇ ਜਿਹੜੇ ਮੇਰੇ ਚੈਨਲ ਤੇ ਫਸਟ ਟਾਈਮ ਆਏ ਨੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਆਪਣੀ ਸਵੇਰ ਦੀਆਂ ਸਬਜ਼ੀਆਂ ਭਾਜੀਆਂ ਸਾਰੀਆਂ ਰੈਡੀ ਨੇ। ਜਿਹੜਾ ਸਵੇਰੇ ਆਪਾਂ ਸਮਾਨ ਤਿਆਰ ਕਰਨਾ ਹੈਗਾ ਆ, ਇਹ ਵੀ ਸਾਰਾ ਕੁਝ ਆਪਾਂ ਰੈਡੀ ਇੱਕ ਸਾਈਡ ਤੇ ਕਰਕੇ ਰੱਖਿਆ ਹੋਇਆ ਹੈ। ਭਾਂਡੇ ਵਗੈਰਾ ਵੀ ਜਿਹੜੇ ਉਹ ਵੀ ਆਪਾਂ ਲੈਣ ਤੇ ਨੇ, ਉਹ ਤੁਹਾਨੂੰ ਉਹ ਵੀ ਦਿਖਾਉਂਦੇ ਹੈਗੇ ਆ।
ਤੇ ਆਪਾਂ ਜੀ ਹੁਣ ਮੈਂ ਨਾ ਸਾਰਾ ਰੋਟੀ ਪਾਣੀ ਰਾਤ ਦਾ ਕਰਕੇ ਤੇ ਫਿਰ ਹੁਣ ਮੈਂ ਕਰਨ ਲੱਗੀ ਸੀਗੀ ਬਰਤਨ ਸਾਫ਼। ਸਾਰਿਆਂ ਨੂੰ ਰੋਟੀ, ਭੂਆ ਜੀ ਆਏ ਸੀਗੇ ਗੈਸਟ ਤੇ ਮਾਸੀ ਜੀ ਹੋਣੀ ਆਏ ਸੀਗੇ ਤੇ ਬਾਈ ਜੀ ਹੋਣੀ ਆਏ ਸੀਗੇ, ਤੇ ਆਪਾਂ ਇਹਨਾਂ ਨੂੰ ਖਵਾ ਦਿੱਤਾ ਜੀ ਰੋਟੀ ਪਾਣੀ ਸਭ ਨੂੰ। ਸਾਰਿਆਂ ਨੇ ਰੋਟੀ ਪਾਣੀ ਖਾ ਲਿਆ। ਤੇ ਹੁਣ ਜੀ ਮੈਂ ਕਿਹਾ ਕਿ ਚਲੋ ਆਪਾਂ ਬਰਤਨ ਸਾਫ਼ ਕਰ ਲੈਂਦੇ ਹੈਗੇ ਆ, ਕਿਉਂਕਿ ਸੁਬਾਹ ਸੁਬਾਹ ਉੱਠ ਕੇ ਤੁਹਾਨੂੰ ਪਤਾ ਕਿ ਕਈ ਕੰਮ ਕਾਰ ਹੁੰਦੇ ਨੇ ਤੇ ਨਹੀਂ ਹੁੰਦੇ ਹੈਗੇ ਬਰਤਨ ਸਾਫ਼। ਤੇ ਜਦੋਂ ਕੋਈ ਪ੍ਰੋਗਰਾਮ ਹੋਵੇ ਖਾਸ ਕਰਕੇ ਹੈ ਨਾ, ਉਦੋਂ ਤਾਂ ਬਹੁਤ ਮੁਸ਼ਕਲ ਹੁੰਦੀ ਹੈ।
ਤੇ ਇਹ ਛੋਟਾ ਜਿਹਾ ਵਲੌਗ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਪਈ ਹਾਂ ਤੇ ਕੋਈ ਜ਼ਿਆਦਾ ਲੌਂਗ ਨਹੀਂ ਹੈਗਾ। ਤੇ ਇਹ ਹੈਗਾ ਜੀ ਮੇਰੇ ਜੇਠ ਦੇ ਵਿਆਹ ਦੀ ਵੀਡੀਓ ਆ ਕਿ ਆਪਾਂ ਚੁੰਨੀ ਚੜਾਵਾ ਉਹਨਾਂ ਦਾ ਕਰਨਾ ਆ, ਤਾਂ ਕਰਕੇ ਤੇ ਸਿੰਪਲ ਜਿਹੀ ਮੈਰਿਜ ਆਪਾਂ ਕਰਨੀ ਹੈਗੀ ਆ। ਤਾਂ ਆਪਾਂ ਕਿਹਾ ਕਿ ਚਲੋ ਤੁਹਾਡੇ ਨਾਲ ਥੋੜ੍ਹੀ ਜਿਹੀ ਆਪਾਂ ਵੀਡੀਓ ਜਿਹੜੀ ਹੈਗੀ ਆ ਉਹ ਸ਼ੇਅਰ ਕਰਦੇ ਹੈਗੇ ਆ। ਤੇ ਤੁਸੀਂ ਸਾਰੇ ਜਣੇ ਦੱਸਿਓ ਕਿ ਆਪਾਂ ਨੂੰ ਇਸ ਵਿਆਹ 'ਤੇ ਕੀ ਖਰਚਾ ਘੱਟ ਕਰਨਾ ਚਾਹੀਦਾ ਜਾਂ ਵੱਧ ਕਰਨਾ ਚਾਹੀਦਾ ਹੈਗਾ ਸੀਗਾ, ਹੈ ਨਾ? ਤੇ ਕਿੰਨਾ ਕੁ ਖਰਚਾ ਹੋ ਸਕਦਾ, ਹੈ ਨਾ, ਤੇ ਕਿੰਨਾ ਕੁ ਖਰਚਾ ਹੋਇਆ ਹੋਊਗਾ, ਹੈ ਨਾ, ਇਸ ਵਿਆਹ 'ਤੇ। ਤੇ ਵੈਸੇ ਵੀ ਆਪਾਂ ਨੂੰ ਸਿੰਪਲ ਵਿਆਹ ਕਰਨੇ ਚਾਹੀਦੇ ਹੈਗੇ ਨੇ, ਤੇ ਆਪਾਂ ਕੀਤਾ ਹੈਗਾ ਜੀ ਸਿੰਪਲ ਜਿਹੀ ਮੈਰਿਜ, ਜੋ ਕਿ ਆਪਣੇ ਅਫੋਰਡੇਬਲ ਹੈਗੀ ਆ। ਤੇ ਜਿਸ ਤਰ੍ਹਾਂ ਵੀ ਆਪਾਂ, ਹੈ ਨਾ, ਕਿਉਂਕਿ ਜ਼ਿਆਦਾ ਖਰਚ ਖਰਚਾ ਵਾਲੀ ਮੈਰਿਜ ਤਾਂ ਤੁਹਾਨੂੰ ਪਤਾ ਹੀ ਆ, ਹੈ ਨਾ, ਲੈਣ ਦੇਣ ਉਸ ਦੇ ਵਿੱਚ, ਹੈ ਨਾ, ਇੱਧਰ ਉੱਧਰ ਸਾਰਾ ਕੁਛ ਬਹੁਤ ਜ਼ਿਆਦਾ ਕੁਛ ਕਰਨਾ ਪੈਂਦਾ ਹੈਗਾ। ਤੇ ਆਪਾਂ ਰੱਖਿਆ ਜੀ ਸਿੰਪਲ ਜਿਹੀ ਮੈਰਿਜ। ਤੇ ਆਪਣੀਆਂ ਸਾਰੀਆਂ ਹੀ ਜਿਹੜੀਆਂ ਤਿਆਰੀਆਂ ਹੈਗੀਆਂ ਨੇ ਉਹ ਗਈਆਂ ਨੇ ਹੋ। ਨਾਈਟ ਟਾਈਮ ਅਸੀਂ ਸਾਰੀਆਂ ਤਿਆਰੀਆਂ ਜਿਹੜੀਆਂ ਸੀਗੀਆਂ ਉਹ ਕਰ ਲਈਆਂ ਸੀਗੀਆਂ ਤੇ ਆਪਣੇ ਥੋੜ੍ਹੇ ਥੋੜ੍ਹੇ ਗੈਸਟ ਆਉਣਗੇ। ਤੇ ਹੋ ਗਿਆ ਜੀ ਸੁਬਾਹ ਤੇ ਅਗਲੇ ਨੈਕਸਟ ਡੇ ਹੋ ਗਿਆ ਜੀ। ਤੇ ਸੁਬਾਹ ਸੁਬਾਹ ਦਾ ਟਾਈਮ ਆਪਾਂ ਸਾਰਿਆਂ ਨੇ ਇਸ਼ਨਾਨ ਪਾਣੀ ਲਿਆ ਕਰ।
ਸਾਡੇ ਵੀਰੇ ਦਾ ਵਿਆਹ, ਸਾਨੂੰ ਕੱਢ ਕੱਢ ਚਾਅ, ਸਾਡੇ ਵੀਰੇ ਦਾ ਵਿਆਹ, ਸਾਨੂੰ ਕੱਢ ਕੱਢ ਚਾਅ, ਟਿੰਗ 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 ਟਿੰਗ। ਆਏ ਸਾਡੇ ਭੂਆ ਜੀ, ਇਹ ਸਾਡੇ ਵਿਆਹ ਵਾਲਾ ਮੁੰਡਾ, ਪਰ ਅਸੀਂ ਵਟਣਾ ਨਹੀਂ ਲਾਇਆ ਮੁੰਡੇ। ਆ ਸਾਡੇ ਮਾਸੀ ਜੀ ਬੈਠੇ ਨੇ ਇੱਧਰ, ਸਾਡੀ ਜੂਨਾ ਸੁੱਤੀ ਪਈ ਆ ਅਜੇ ਤੱਕ। ਅੱਜ ਸਾਡਾ ਗੱਭਰੂ ਉੱਠਿਆ ਨਹੀਂ ਹੈਗਾ। ਗੱਭਰੂ, you get up now. ਹੈਂ? ਨਹੀਂ ਮਾਸੀ?
ਕੱਟਣ ਸਿੱਖ ਗਈ। ਹਾਂ। ਫੋਟੋਆਂ ਕੱਢ ਲੈਣੀ ਆ।
ਲਓ ਜੀ, ਟਾਈਮ ਹੋ ਗਿਆ ਆ, 7 ਵੱਜ ਗਏ ਸੁਬਾਹ ਦੇ ਤੇ ਆਪਣੀਆਂ ਤਿਆਰੀਆਂ ਸ਼ਿਆਰੀਆਂ ਹੋ ਰਹੀਆਂ ਨੇ ਸ਼ੁਰੂ। ਆ ਸਾਡੇ ਜੀਜਾ ਜੀ ਨਹਾ ਕੇ ਆਏ, ਸਾਡੇ ਜੀਜਾ ਜੀ ਨਹਾ ਕੇ ਆਏ ਨੇ। ਇੱਧਰ ਸਾਡਾ ਬਾਬਾ ਚੱਲੀ ਜਾਂਦਾ। ਤੇ ਚਿੜੀਆਂ ਲੱਗ ਗਈਆਂ ਜੀ ਚਹਿਕਣ ਸੁਬਾਹ ਸੁਬਾਹ।
ਤੇ ਸਾਡੀ ਫੈਮਿਲੀ ਦੇ ਵਿੱਚੋਂ ਦੋ ਜਣੇ ਮਿਸ ਹੈਗੇ ਨੇ, ਇੱਕ ਕਿ ਮੇਰੇ ਹਸਬੈਂਡ ਕੁਲਦੀਪ ਸਿੰਘ ਐਂਡ ਇੱਕ ਮੇਰੀ ਨਨਦ, ਜੋ ਕਿ ਉਹ ਵੀ ਕੈਨੇਡਾ ਬੈਠੇ ਨੇ। ਤੇ ਵੈਸੇ ਕਿ ਆਪਾਂ ਚਲੋ ਵਲੌਗ ਨੂੰ, ਕਿ ਆਪਾਂ ਵਿਆਹ ਨੂੰ ਜਿੰਨਾ ਵੀ ਇੰਜੋਏ ਕਰ ਸਕਦੇ ਹਾਂ, ਉਨਾ ਆਪਾਂ ਕਰਦੇ ਪਏ ਹੈਗੇ ਆ।
ਤੇ ਆਪਾਂ ਵੀ ਨਹਾ ਲਿਆ ਆ ਤੇ ਆਪਣੇ ਹੇਅਰ ਜਿਹੜੇ ਹੈਗੇ ਨੇ ਵਾਸ਼ ਕਰ ਲਏ ਨੇ ਆਪਾਂ। ਤੇ ਬਸ ਹਾਂਜੀ, ਆਪਣੇ ਜਿਹੜੇ ਹੈਗੇ ਨੇ ਤਿਆਰੀਆਂ ਸ਼ਿਆਰੀਆਂ ਸ਼ੁਰੂ ਹੋ ਰਹੀਆਂ ਨੇ। ਆ ਲਓ ਪਾਪਾ, ਫੜੋ। ਸਵੇਰੇ ਸਵੇਰੇ ਸਾਡੇ ਪਾਪਾ ਜੀ ਨਾ ਹਰ ਇੱਕ ਨੂੰ ਦੁਖੀ ਕਰਕੇ ਰੱਖ ਦਿੰਦੇ ਆ। ਆਪ ਤਾਂ ਉਹਨਾਂ ਨੇ ਖੁਸ਼ ਰਹਿਣਾ ਨਹੀਂ ਹੈਗਾ, ਦੂਜਿਆਂ ਨੂੰ ਦੁਖੀ ਕਰਦੇ।
ਤੇ ਹੋ ਗਈਆਂ ਜੀ ਆਪਣੇ ਸਾਰੀਆਂ ਤਿਆਰੀਆਂ ਤਿਊਰੀਆਂ ਹੋ ਚੁੱਕੀਆਂ ਨੇ ਤੇ ਹੁਣ ਬਸ ਆਪਾਂ ਜਿਹੜੇ ਹੈਗੇ ਆ ਰੈਡੀ ਹੋਣ ਵਾਲੇ ਆ। ਤੇ ਅਜੂਨੀ ਉੱਠ ਕੇ ਨਹਾਊਗੀ ਪਹਿਲਾਂ, ਫਿਰ ਉਸ ਨੂੰ ਪਹਿਲਾਂ ਰੈਡੀ ਕਰਾਂਗੇ, ਫਿਰ ਮੈਂ ਰੈਡੀ ਹੋਊਂਗੀ। ਚਲੋ ਭਾਈ, ਫਿਰ ਆਪਾਂ ਤੁਹਾਨੂੰ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ।